ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਨਿਊ ਫੈਬਰਿਕ ਲੈ ਕੇ ਆਏ ਆ, ਸ਼ਿਮਰ ਪਸ਼ਮੀਨਾ। ਏਕੇ ਬ੍ਰਾਂਡ ਦਾ ਕੱਪੜਾ ਹੋਏਗਾ ਜੀ ਇਹ। ਦੇਖੋ ਜੀ, ਇਹ ਹੈਗਾ ਆਪਣੇ ਕੋਲੇ ਫਸਟ ਕਲਰ, ਮੈਚਿੰਗ ਸੂਟ ਹੈ ਜੀ ਇਹ। ਹੁਣ ਆਪਾਂ ਇਹਦੀ ਬਾਟਮ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਇਹ ਹੈਗੀ ਜੀ ਇਹਦੀ ਬਾਟਮ। ਦੇਖੋ, ਪਸ਼ਮੀਨਾ ਸ਼ਿਮਰ ਬਾਟਮ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ ਇਹ। ਇਹਦੇ ਆਪਾਂ ਤੁਹਾਨੂੰ ਕਲਰ ਦਿਖਾਉਂਦੇ ਆ, ਕਲਰ ਸਾਰੇ ਹੀ ਬਹੁਤ ਪਿਆਰੇ ਨੇ ਤੇ ਇਹਦੇ ਤੇ ਤੁਹਾਨੂੰ ਲਾਈਨਿੰਗ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਬਹੁਤ ਹੀ ਜ਼ਿਆਦਾ ਵਧੀਆ ਸਟੱਫ ਹੁੰਦਾ ਜੀ ਇਹ। ਆਪਾਂ ਹੁਣ ਤੁਹਾਨੂੰ ਇਹਦੇ ਨੈਕਸਟ ਕਲਰ ਦਿਖਾਉਂਦੇ ਆ ਜੀ। ਹਾਂਜੀ, ਆ ਹੈਗਾ ਨੈਕਸਟ ਕਲਰ ਮਸਟਰਡ। ਹਾਂਜੀ, ਇਹ ਹੈਗਾ ਨੈਕਸਟ ਕਲਰ ਬਲੈਕ ਦੇ ਉੱਪਰ ਬਲੈਕ ਬਾਟਮ ਹੋਏਗੀ, ਸੇਮ ਸਟੱਫ ਏਕੇ ਦਾ ਸ਼ਿਮਰ ਪਸ਼ਮੀਨਾ। ਹਾਂਜੀ, ਆ ਹੈਗਾ ਨੈਕਸਟ ਕਲਰ orange। ਜਦੋਂ ਵੀ ਜੇ ਤੁਸੀਂ ਵੀਡੀਓ ਦੇਖਦੇ ਹੋ ਤਾਂ ਨਾਲ ਦੀ ਨਾਲ ਹੀ ਆਰਡਰ ਕਰ ਦਿਆ ਕਰੋ, ਕਿਉਂਕਿ ਬਾਅਦ 'ਚ ਤੁਹਾਡੀ ਕਾਲ ਆਉਂਦੇ ਨੇ, ਫਿਰ ਆਪਣੇ ਕੋਲ ਸਟਾਕ ਨਹੀਂ ਹੁੰਦਾ। ਕਈ ਵਾਰ ਮਿਲ ਵੀ ਜਾਂਦਾ, ਕਈ ਵਾਰ ਸੇਮ ਚੀਜ਼ ਨਹੀਂ ਮਿਲਦੀ। ਕਲਰ ਇਹਦੇ ਸਾਰੇ ਬਹੁਤ ਜ਼ਿਆਦਾ ਪਿਆਰੇ ਨੇ। ਹਾਂਜੀ, ਇਹ ਹੈਗਾ ਮੋਸਟ ਟ੍ਰੈਂਡਿੰਗ ਕਲਰ ਵਾਈਟ। ਜੋ ਜੋ ਆਨਲਾਈਨ ਆਰਡਰ ਕਰਦੇ ਨੇ ਉਹਨਾਂ ਲਈ ਇਹ ਮੈਸੇਜ ਹੈ ਕਿ ਆਪਾਂ ਨੂੰ ਤਿੰਨ ਤੋਂ ਚਾਰ ਦਿਨ ਲੱਗਦੇ ਨੇ ਜੀ ਤੁਹਾਡੇ ਤੱਕ ਸੂਟ ਪਹੁੰਚਾਉਣ ਲਈ, ਪਰ ਕਈ ਵਾਰ ਵਿੱਚ ਛੁੱਟੀ ਆ ਜਾਂਦੀ ਹੈ ਤੇ ਉਹ ਦਿਨ ਐਡ ਕਰ ਲਿਆ ਕਰੋ। ਤੇ ਇਹ ਜਿੰਨੇ ਵੀ ਸੂਟ ਨੇ ਸਾਰਿਆਂ ਦਾ ਪ੍ਰਾਈਸ ਰਹਿਣ ਵਾਲਾ ਇੱਕ ਹਜ਼ਾਰ ਰੁਪਏ, ਤੇ ਜਲਦੀ ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਹਾਂਜੀ, ਆ ਹੈਗਾ ਆਪਣੇ ਕੋਲ ਨੈਕਸਟ ਕਲਰ ਬਲੂ। ਇਸੇ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ ਤੇ ਜਲਦੀ ਜਲਦੀ ਜੀ ਹੁਣ ਆਪਣੇ ਆਰਡਰ ਪਲੇਸ ਕਰ ਸਕਦੇ ਹੋ। ਧੰਨਵਾਦ ਜੀ।